ਜਿਹੜਾ ਪਠਾਨਕੋਟ ਤੋਂ ਉੱਪਰ ਚੌਦਾਂ ਨੂੰ ਚੌਦਾਂ ਬੋਲਦਾ ਹੈ, ਗੁਰਦਾਸਪੁਰ ਦੇ ਉਹ ਏਰੀਏ 'ਚ, ਉਹ ਠੀਕ ਹੀ ਪੰਜਾਬੀ ਬੋਲ ਰਿਹਾ ਆਪਣੇ ਹਿਸਾਬ ਨਾਲ, ਪਰ ਮਲਵਈਆਂ ਨੂੰ ਇਹ ਲੱਗਦਾ ਵੀ ਇਹ ਗਲਤ ਬੋਲ ਰਿਹਾ। ਇਹ ਤੇ ਇੱਕ ਨਾ ਜਿਹੜੀ ਅਲੱਗ ਹੋਣਾ ਉਹ ਕਿਸੇ ਗੁਣ ਦੀ ਨਿਸ਼ਾਨੀ ਨਹੀਂ। ਅਸੀਂ ਕਹਿ ਦਿੰਦੇ ਆ ਵੀ ਆਹ ਫਲਾਣੀ ਫਿਲਮ ਬਹੁਤ ਵੱਖਰੀ ਹੈ। ਵੱਖਰੀ ਹੋਣਾ ਕਿਹੜਾ ਗੁਣ ਹੁੰਦਾ? ਉਹ ਫਿਲਮ ਕਹਿ ਕੀ ਰਹੀ ਹੈ? ਤੇ ਇਹਦੇ ਨਾਲ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਵੀ ਪੰਜਾਬੀ ਫਿਲਮ ਨੂੰ ਜਿੱਥੇ ਚੰਗੇ ਪ੍ਰੋਡਿਊਸਰ ਦੀ ਲੋੜ ਹੈ, ਚੰਗੇ ਰਾਈਟਰਸ ਦੀ ਲੋੜ ਹੈ, ਉੱਥੇ ਚੰਗੇ ਪੜਚੋਲੀਆਂ ਦੀ ਵੀ ਲੋੜ ਹੈ, ਜਿਹਨੂੰ ਕ੍ਰਿਟਿਕ ਕ੍ਰਿਟਿਕਸ ਕਿਹਾ ਜਾਂਦਾ ਇੰਗਲਿਸ਼ ਦੇ ਵਿੱਚ। ਪੰਜਾਬੀ ਦੇ ਵਿੱਚ ਚੰਗੇ ਪੰਜ ਪੜਚੋਲੀਏ ਨਹੀਂ ਹੈਗੇ। ਜਾਂ ਤੁਸੀਂ ਇੱਕ ਇਹ ਆ ਕਿ ਧੰਨੋ ਪਿਤਾ ਜੀ ਵਾਲਾ ਜਿਹੜਾ ਟ੍ਰੈਂਡ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਚੱਲਿਆ ਹੋਇਆ ਵੀ ਕਮਾਲ ਕਰਤੀ ਜੀ, ਆਹ ਕਰਤਾ, ਵਾਹ ਕਰਤਾ, ਇਹ ਬਹੁਤ ਖਤਰਨਾਕ ਹੈ। ਮਤਲਬ ਬੰਦੇ ਸੋਚ ਹੀ ਨਹੀਂ ਰਹੇ ਹੈਗੇ ਵੀ ਯਾਰ ਇਹ ਫਿਲਮ ਇਹ ਥੋੜ੍ਹੀ ਜਿਹੀ ਅਲੱਗ ਹੈ, ਪਰ ਇਹ 'ਚ ਚੰਗਾ ਕੀ ਹੈ? ਜਿੱਦਣ ਪੰਜਾਬੀ ਸਮਾਜ ਨੇ ਉਹ ਚਿੰਨ੍ਹ ਕਰਨਾ ਸ਼ੁਰੂ ਕਰਤਾ ਨਾ ਵੀ ਆਹ ਭਾਈ ਚੰਗਾ ਹੁੰਦਾ ਹੈ, ਆਹ ਬੁਰਾ ਹੁੰਦਾ ਹੈ, ਤੇ ਲਿਖਣਾ ਸ਼ੁਰੂ ਕਰਤਾ, ਉਦਣ ਚੰਗੀਆਂ ਫਿਲਮਾਂ ਵੀ ਬਣੀਆਂ।
ਬਿਲਕੁਲ।
ਜਿਵੇਂ ਮੈਂ ਇਹ ਕਹਿਣਾ ਕਿ ਮੈਂ ਰੇਪ ਦੇ ਉੱਤੇ ਫਿਲਮ ਨਹੀਂ ਬਣਾ ਸਕਦਾ ਕਿਉਂਕਿ ਮੈਂ ਉਸ ਦੁੱਖ 'ਚ ਨਹੀਂ ਜਾ ਸਕਦਾ, ਮੈਂ ਧੱਕਾ ਨਹੀਂ ਵਿਕਟਮ ਦੇ ਨਾਲ ਕਰ ਸਕਦਾ ਹੈਗਾ। ਇਹ ਮੇਰੀ ਮੈਂ ਸਮਝ ਗਿਆ, ਇਹ ਗੱਲ ਮੈਨੂੰ ਪਤਾ ਲੱਗ ਗਈ।
ਇਹ ਪੰਜਾਬ ਉਰਫ ਮਿਰਜ਼ਾ ਸਾਹਿਬਾਂ ਉਨੱਤੀ ਮਾਰਚ ਉੱਨੀ ਸੌ ਪੈਂਤੀ ਨੂੰ ਲਾਹੌਰ ਦੀ ਜਿਹੜੀ ਹੈ ਮਨੋਰੰਜਨ ਟਾਕੀਜ਼ 'ਚ ਲੱਗਦੀ ਹੈ। ਉਸ ਤੋਂ ਬਾਅਦ ਸ਼ੀਲਾ ਉਰਫ ਪਿੰਡ ਦੀ ਕੁੜੀ ਮੰਗਤੀ ਫਿਲਮ ਬਣਦੀ ਹੈ, ਜਿਹੜੀ ਪੰਜਾਬੀ ਦੀ ਪਹਿਲੀ ਗੋਲਡਨ ਜੁਬਲੀ ਫਿਲਮ ਹੈ। ਚਲੋ ਉਸ ਤੋਂ ਬਾਅਦ ਦੌਰ ਚੱਲਦਾ ਰਹਿੰਦਾ, ਵੰਡ ਵੀ ਹੋ ਜਾਂਦੀ ਹੈ, ਕੁਝ ਵੰਡ ਦੇ ਆਧਾਰਿਤ ਫਿਲਮਾਂ ਵੀ ਆਉਂਦੀਆਂ, ਸਤਲੁਜ ਦੇ ਕੰਢੇ ਜਾਂ ਚੌਧਰੀ ਕਰਨੈਲ ਸਿੰਘ, ਚੱਲਦਾ ਰਹਿੰਦਾ ਦੌਰ। ਇਹੋ ਜਿਹੇ ਕਿਰਦਾਰ ਆ ਫਿਲਮਾਂ ਦੇ ਵਿੱਚ ਜਿਹੜੇ ਪਾਣੀ ਨੂੰ ਪਾਣੀ ਕਹਿੰਦੇ ਆ, ਚੌਥੀ ਨੂੰ ਚੌਥੀ ਕਹਿੰਦੇ ਆ, ਕੌਲੀ ਨੂੰ ਕੋਲੀ ਕਹਿੰਦੇ ਆ, ਇਸ ਤਰ੍ਹਾਂ ਦਾ ਚੱਲਦਾ ਰਹਿੰਦਾ ਜੀ ਜੀ ਪੰਜਾਬੀ ਦੀ ਉਹਨਾਂ ਦੀ ਸ਼ੁੱਧ ਨਹੀਂ ਹੈਗੀ। ਫਿਰ ਦੌਰ ਚੰਨ ਪਰਦੇਸੀ ਵੀ ਆ ਜਾਂਦੀ ਹੈ ਵਿੱਚ, ਦੀਵਾ ਬਲੇ ਸਾਰੀ ਰਾਤ ਵੀ ਆ ਜਾਂਦੀ ਹੈ, ਚੱਲਦਾ ਰਹਿੰਦਾ। ਤੁਸੀਂ ਇਹ ਦੱਸੋ, ਫਿਰ ਇੱਕ ਦੌਰ ਆਉਂਦਾ ਹੈ ਜਿਹਦੇ 'ਚ ਟਿੰਗ ਟਿੰਗ ਕੇ ਬੋਲਣ ਵਾਲੇ ਸਾਡੇ ਕੋਲੇ ਕਲਾਕਾਰ ਵੀ ਆ ਜਾਂਦੇ ਆ, ਫਿਲਮਕਾਰ ਵੀ ਉਹਦੇ ਆ ਜਾਂਦੇ ਆ। ਉਹਨਾਂ ਨੇ ਪੰਜਾਬੀ ਫਿਲਮਾਂ ਦਾ ਜਿੰਨਾ ਕੁ ਭੱਠਾ ਬਹਾਇਆ ਆਪਾਂ ਸਾਰੇ ਚੰਗੀ ਤਰ੍ਹਾਂ ਵਾਕਫ ਹੈ। ਤੁਹਾਡੀ ਨਿਗਾਹ ਦੇ ਵਿੱਚ ਉਸ ਤੋਂ ਬਾਅਦ ਚੰਗੀਆਂ ਫਿਲਮਾਂ ਆਉਂਦੀਆਂ। ਮੈਂ ਇਹ ਪੁੱਛਦਾ, ਪੰਜਾਬੀ ਫਿਲਮਾਂ ਦਾ ਜਿਹੜਾ ਉਹ ਟ੍ਰਾਂਜੀਸ਼ਨ ਪੀਰੀਅਡ ਕਿਹੜਾ ਹੈ ਜਦੋਂ ਪੰਜਾਬੀ ਫਿਲਮਾਂ ਇੱਕਦਮ ਹਟ ਕੇ ਆਉਂਦੀਆਂ ਤੇ ਜਿਹਦੇ ਉਸ ਪ੍ਰੋਸੈਸ ਦੇ ਵਿੱਚੋਂ ਹੀ ਕੌੜ ਫਿਲਮ ਆਉਂਦੀ ਹੈ?
ਮੈਂ ਨਾ ਇਸ ਤੋਂ ਪਹਿਲਾਂ ਜਿਹੜਾ ਇਹ ਪਾਣੀ ਪਾਣੀ ਨੂੰ ਪਾਣੀ, ਚੌਦਾਂ ਨੂੰ ਚੌਦਾਂ, ਕੌਫੀ ਨੂੰ ਤਾਂ ਜੋ ਵੀ ਉਹ ਬੋਲਣ ਦਾ, ਇਹ ਮੈਂ ਨਾ ਬਹੁਤ ਕਿਹਾ ਲੋਕਾਂ ਨੂੰ ਇਸ ਤਰ੍ਹਾਂ ਵੀ ਫਲਾਣੇ ਦੀ ਪੰਜਾਬੀ ਮਾੜੀ ਹੈ, ਫਲਾਣੇ ਦੀ ਪੰਜਾਬੀ ਮਾੜੀ ਹੈ। ਹੌਲੀ ਹੌਲੀ ਮੈਨੂੰ ਪਤਾ ਲੱਗਿਆ ਪੰਜਾਬੀ ਇੱਕ ਜਿਹੀ ਹੈ ਹੀ ਨਹੀਂ। ਜਿਹੜਾ ਪਠਾਨਕੋਟ ਤੋਂ ਉੱਪਰ ਚੌਦਾਂ ਨੂੰ ਚੌਦਾਂ ਬੋਲਦਾ ਹੈ ਗੁਰਦਾਸਪੁਰ ਦੇ ਉਹ ਏਰੀਏ 'ਚ, ਉਹ ਠੀਕ ਹੀ ਪੰਜਾਬੀ ਬੋਲ ਰਿਹਾ ਆਪਣੇ ਹਿਸਾਬ ਨਾਲ, ਪਰ ਮਲਵਈਆਂ ਨੂੰ ਇਹ ਲੱਗਦਾ ਵੀ ਇਹ ਗਲਤ ਬੋਲ ਰਿਹਾ। ਇਹ ਨਾ ਬਾਅਦ ਦੇ ਵਿੱਚ ਬਹੁਤ ਸਾਰੀਆਂ ਬੋਲੀਆਂ ਨੇ ਜਿਨ੍ਹਾਂ ਦੇ ਲਹਿਜ਼ੇ ਨੇ ਪੰਜਾਬੀ ਦੇ ਅਲੱਗ-ਅਲੱਗ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ। ਉਹ ਬਹੁਤ ਜਿਵੇਂ ਪੁਆਧੀ ਹੈ, ਇੱਕ ਮਝੈਲ ਆ ਕੇ ਕਹਿੰਦਾ ਵੀ ਇਹ ਤਾਂ ਭਈਆਂ ਦੀ ਬੋਲੀ ਹੈ ਤੇ ਪੁਆਧੀ ਤਾਂ ਭਈਏ ਹੁੰਦੇ ਨੇ। ਇਹ ਮੇਰੇ ਮੇਰੇ ਮੂਹਰੇ ਦੀ ਗੱਲ ਆ, ਹੋਰ ਵੀ ਉੱਥੇ ਕਈ ਸੱਜਣ ਬੈਠੇ ਸੀ, ਉਹ ਕਹਿ ਸਕਦਾ, ਮਤਲਬ ਕੋਈ ਐਡੀ ਵੱਡੀ ਗੱਲ ਨਹੀਂ, ਪਰ ਮੈਨੂੰ ਸਿਰਫ ਮੇਰੇ ਸੋਚਣ ਲਈ ਇਹ ਆ ਵੀ ਕਿਉਂਕਿ ਉਹਨੂੰ ਲੱਗਦਾ ਵੀ ਜਿਹੜੀ ਮਾਝੀ ਹੈ ਉਹ ਬਿਹਤਰ ਪੰਜਾਬੀ ਹੈ, ਪੁਆਧੀ ਦੇ ਉੱਤੇ ਹਿੰਦੀ ਦਾ ਅਸਰ ਹੈ ਜਾਂ ਕਿਸੇ ਹੋਰ ਬੋਲੀ ਦਾ ਅਸਰ, ਇਸ ਕੇ ਉਹ ਲੈਸਰ ਮਤਲਬ ਉਹ ਕੋਈ ਦੂਜੇ ਦਰਜੇ ਦੀ ਬੋਲੀ ਹੈ। ਅਸਲ ਕਰਕੇ ਜ਼ਿਆਦਾਤਰ ਕਿਉਂਕਿ ਮਾਝੇ ਦਾ ਜ਼ੋਰ ਰਿਹਾ ਪੰਜਾਬੀ ਫਿਲਮਾਂ ਦੇ ਪਹਿਲਾਂ, ਬਾਅਦ ਚ ਮਲਵਈਆਂ ਦਾ ਰਿਹਾ, ਤੇ ਹੁਣ ਜ਼ਿਆਦਾਤਰ ਫਿਲਮਾਂ ਮਲਵਈ 'ਚ ਬਣਦੀਆਂ ਨੇ, ਤਾਂ ਸਾਨੂੰ ਐਂ ਲੱਗਦਾ ਵੀ ਜਿਹੜੀ ਬੋਲੀ ਅਸੀਂ ਨਹੀਂ ਬੋਲਦਾ, ਬੋਲੀ ਨਹੀਂ, ਲਹਿਜ਼ਾ ਜਿਹੜਾ ਅਸੀਂ ਨਹੀਂ ਬੋਲਦੇ ਹੈਗੇ ਦੂਜਾ ਬੋਲ ਰਿਹਾ ਉਹ ਕੋਈ ਖਰਾਬ ਹੈ। ਇਹ ਪਿਛਲੇ ਕੁ ਦਿਨਾਂ 'ਚ ਹੀ ਮੈਨੂੰ ਵੀ ਥੋੜ੍ਹਾ ਜਿਹਾ ਚਾਨਣ ਹੋਇਆ ਇਸ ਗੱਲ ਦਾ, ਕਿਉਂਕਿ ਬਹੁਤ ਸਾਰੇ ਜਦੋਂ ਤੁਸੀਂ ਲਹਿਜ਼ੇ ਸੁਣਦੇ ਹੋ, ਜਦੋਂ ਤੁਸੀਂ ਉਹਨਾਂ ਦੀ ਖੋਜ ਕਰਨ ਲੱਗਦੇ ਹੋ, ਤੁਹਾਨੂੰ ਲੱਗਦਾ ਵੀ ਨਹੀਂ ਯਾਰ ਇਹ ਵੀ ਆਪਣੀ ਜਗ੍ਹਾ ਠੀਕ ਨੇ, ਪੁਆਧੀ ਵੀ ਆਪਣੀ ਜਗ੍ਹਾ ਠੀਕ ਨੇ। ਤੇ ਪੁਆਧ ਦਾ ਤੁਸੀਂ ਇਹ ਦੇਖੋ, ਜਸਵੀਰ ਮੰਡ ਹੋਣੀ ਕਦੇ ਉਹਨਾਂ ਨੂੰ ਸੁਣਿਓ ਤੁਸੀਂ, ਉਹਨਾਂ ਦਾ ਘਾੜ ਦਾ ਇਲਾਕਾ ਹੈ ਜਿਹੜਾ ਰੋਪੜ ਤੋਂ ਧਨਾਸ ਦੇ ਵਿੱਚ ਵਿੱਚ ਹੈਗਾ। ਉਹ ਕਹਿੰਦੇ ਵੀ ਧਨਾਸ ਨਾਲ ਸਾਡੀ ਬੋਲੀ ਨਹੀਂ ਮਿਲਦੀ। ਕਿੰਨੇ ਦਾ ਦਸ ਵੀਹ ਕਿਲੋਮੀਟਰ ਦਾ ਉਹ ਹੋਏਗਾ, ਫਰਕ ਹੋਏਗਾ। ਸਾਡੇ ਪਿੰਡ ਭੂਆ ਨੂੰ ਭੂਆ ਹੀ ਕਿਹਾ ਜਾਂਦਾ ਹੈ। ਚੜ੍ਹਦੇ ਪਾਸੇ ਗੱਗੜਾ ਗੱਗੜ ਗੱਗੜਾਲ ਚਲੇ ਜਾਓ, ਸੰਘੋਲ ਤੋਂ ਪਰੇ ਨੂੰ ਛੇ ਸੱਤ ਕਿਲੋਮੀਟਰ, ਉੱਥੇ ਬੂਆ ਕਹਿੰਦੇ ਨੇ। ਅਸੀਂ ਉਹਨਾਂ ਦਾ ਮਜ਼ਾਕ ਉਡਾਉਣਾ ਵੀ ਇਹ ਭਈਏ ਆ ਗਏ। ਸੱਤ ਅੱਠ ਕਿਲੋਮੀਟਰ ਦਾ ਫਰਕ ਹੈ। ਹੁਣ ਉਹ ਸਾਡੇ ਨਾਲੋਂ ਕੋਈ ਲੈਸਰ ਬੋਲੀ ਤਾਂ ਨਹੀਂ ਬੋਲ ਰਹੇ ਜਿਹੜੇ ਬੂਆ ਕਹਿੰਦੇ ਸੀ, ਕਿਉਂਕਿ ਮੇਰਾ ਤਾਇਆ ਵਿਆਹਿਆ ਹੋਇਆ ਸੀ, ਉਹਦੇ ਜਿਹੜੇ ਮੇਰੀ ਤਾਈ ਦੇ ਸੀ ਉਹਨਾਂ ਦੇ ਰਿਸ਼ਤੇਦਾਰ, ਉਹ ਬੱਚੇ ਸਾਰੇ ਬੂਆ ਕਹਿੰਦੇ ਸੀ, ਕਈ ਹੋਰ ਸ਼ਬਦ ਇਹੋ ਜਿਹੇ ਹੁੰਦੇ ਸੀ। ਸੋ ਮੈਨੂੰ ਐਂ ਲੱਗਦਾ ਵੀ ਇੱਕ ਸਾਨੂੰ ਪੰਜਾਬੀਆਂ ਨੂੰ ਦੁਬਾਰਾ ਸੋਚਣਾ ਚਾਹੀਦਾ ਇਹ ਵੀ ਕਿਹੜੀ ਬੋਲੀ, ਇਹ ਚੌਦਾਂ ਵੀਹ ਬੋਲਿਆ ਜਾਂਦਾ, ਤੇ ਜੇ ਕਿਤੇ ਤੁਸੀਂ ਮੁਲਤਾਨ ਵੱਲ ਨੂੰ ਚੱਲਦੇ ਜਾਓਗੇ ਜਾਂ ਸਿਆਲਕੋਟ ਵੱਲ ਨੂੰ, ਜਾਂ ਫਿਰ ਤਾਂ ਤੁਸੀਂ ਜਮਾਂ ਹੀ ਉਹਨਾਂ ਦੇ ਡੰਡੇ ਮਾਰਨ ਲੱਗ ਜਾਓਗੇ ਵੀ ਇਹ ਤਾਂ ਪੰਜਾਬੀ ਹੀ ਨਹੀਂ ਬੋਲਦੇ ਜਾਂ ਮਤਲਬ ਇਹ। ਸੋ ਸਾਨੂੰ ਥੋੜ੍ਹਾ ਜਿਹਾ ਦੁਬਾਰਾ ਇਹਦੇ ਤੇ ਇੱਕ ਇਹ ਗੱਲ ਸੀ।
ਬੋਲੀ ਵਾਈਜ਼ ਤਾਂ ਜਿਹੜਾ ਪਹਿਲਾਂ, ਕਿਉਂਕਿ ਜਿਹੜੀਆਂ ਬੋਲੀਆਂ ਸਾਡਾ ਕੇਂਦਰ ਲਾਹੌਰ ਸੀ, ਇਸ ਕਰਕੇ ਉੱਥੇ ਮਾਝੀ ਦਾ ਅਸਰ ਰਿਹਾ ਹੋਊ ਜਾਂ ਕੇਂਦਰੀ ਬੋਲੀ ਦਾ ਹੋਵੇਗਾ। ਮੈਨੂੰ ਹੁਣ ਲੱਗਦਾ ਵੀ ਜਿਹੜਾ ਭੈਂਗੇ ਸ਼ਾਹ ਜਾਂ ਉਹ ਸ਼ਬਦ ਜਿਹੜੇ ਉਹ ਬੋਲਦੇ ਸੀ, ਉਹ ਠੀਕ ਬੋਲਦੇ ਸੀ। ਤੁਸੀਂ ਤੁਸੀਂ ਦਲੀਪ ਕੁਮਾਰ ਨੂੰ ਸੁਣੋ, ਉਹ ਪਸ਼ਾਵਰੀ ਬੋਲ ਰਿਹਾ, ਪਸ਼ਾਵਰੀ ਉਵੇਂ ਹੀ ਬੋਲੀ ਜਾਊਗੀ, ਸਮਝਦੇ ਹੋ ਨਾ?
ਪੈਂਤੀ ਹੋ ਰਹੀ ਜੀ।
ਤੇ ਜੇ ਫਿਲਮਾਂ ਉੱਤੇ ਰਾਜ ਕਪੂਰ ਹੋਣੀ ਜਾਂ ਕਪੂਰ ਖਾਨਦਾਨ ਜਾਂ ਕੋਈ, ਤਾਂ ਉਹ ਪਸ਼ਾਵਰੀ ਬੋਲਣਗੇ। ਉਹ ਸਾਨੂੰ ਲੱਗਦਾ ਵੀ ਇਹ ਪਤਾ ਨਹੀਂ ਗੈਰ ਜੇ ਪੰਜਾਬੀ ਕੀ ਬੋਲੀ ਜਾਂਦੇ ਨੇ। ਸੋ ਇਸ ਕਰਕੇ ਉਦੋਂ ਅਸਰ ਹੋਊਗਾ ਉਹਨਾਂ ਦਾ। ਜੇ ਤੁਸੀਂ ਪੰਜਾਬੀ ਫਿਲਮ ਦਾ ਜਿਹੜਾ ਮੁਹਾਵਰਾ ਤਾਂ ਇੱਕੋ ਜਿਹਾ ਹੀ ਰਿਹਾ, ਉਹ ਤਾਂ ਇੱਕੋ ਤਰ੍ਹਾਂ ਦੀਆਂ ਫਿਲਮਾਂ ਅਸੀਂ ਬਣਾਈਆਂ ਨੇ, ਕੋਈ ਜ਼ਿਆਦਾ ਉਹਦੇ 'ਚ ਉਹ ਨਹੀਂ ਕੀਤਾ। ਉੱਨੀ ਸੌ ਪੈਂਤੀ ਚ ਆਈ ਸੀ ਪਹਿਲੀ ਫਿਲਮ ਕਿਹੜੀ ਮੈਂ?
ਹਾਂ, ਉਨੱਤੀ ਮਾਰਚ ਉੱਨੀ ਸੌ ਪੈਂਤੀ ਨੂੰ ਪਹਿਲੀ ਫਿਲਮ ਲੱਗਦੀ ਹੈ।
ਹਾਂ, ਤੇ ਪੰਜਾਬ ਦੀ ਪਹਿਲੀ ਸਿਆਸੀ ਫਿਲਮ ਆ ਜਿਹੜੀ ਉਹ ਦੋ ਹਜ਼ਾਰ ਦਸ ਚ ਬਣੀ ਹੈ। ਮਤਲਬ ਪੰਜਾਬੀਆਂ ਨੇ ਪਝੱਤਰ ਸਾਲ ਸਿਆਸੀ ਫਿਲਮ ਨਹੀਂ ਬਣਾਈ ਹੈ, ਪੋਲੀਟੀਕਲ ਫਿਲਮ ਨਹੀਂ ਬਣਾਈ ਹੈ।
ਬਿਲਕੁਲ ਮਿੱਟੀ ਦੀ ਗੱਲ ਕਰ ਰਹੇ ਹਾਂ।
ਤਾਂ ਪਹਿਲੀ ਗੱਲ ਤਾਂ ਇਹ ਤੇ ਵੀ ਹੋਣੀ ਚਾਹੀਦੀ ਹੈ ਵੀ ਅਸੀਂ ਸਿਆਸਤ ਸਾਡੀ ਕਿੱਥੇ ਸੀ ਸਾਡੀਆਂ ਫਿਲਮਾਂ ਦੇ ਵਿੱਚ, ਇਹ ਵੀ ਇੱਕ ਹੋ ਸਕਦੀ। ਤਾਂ ਜਿਹੜਾ ਮਤਲਬ ਅਸੀਂ ਮੰਨਦੇ ਹਾਂ ਵੀ ਚੇਂਜ ਹੋਇਆ ਦੌਰ, ਉਹ ਇਹ ਆ ਵੀ ਜਦੋਂ ਗੁਰਦਾਸ ਮਾਨ ਹੋਰਾਂ ਨੇ ਫਿਲਮ ਬਣਾਈ ਸੀ ਦੇ ਮਬਲ ਬੂਟਾ ਸਿੰਘ, ਉਹ ਇੱਕ ਪੀਰੀਅਡ ਫਿਲਮ ਸੀ, ਲਵ ਸਟੋਰੀ ਸੀ। ਫਿਰ ਉਹਨਾਂ ਨੇ ਜਸਪਾਲ ਭੱਟੀ ਉਹਨਾਂ ਨੇ ਮਾਹੌਲ ਠੀਕ ਹੈ ਬਣਾਈ, ਤੇ ਤੀਜੀ ਫਿਲਮ ਬਣੀ ਸ਼ਹੀਦ ਊਧਮ ਸਿੰਘ, ਉਹ ਉਹਨਾਂ ਨੇ ਚਿੱਤਰ ਚਿਤਾਰਥ ਸਿੰਘ ਉਹਨਾਂ ਨੇ ਬਣਾਈ, ਰਾਜ ਬੱਬਰ ਉਹਨਾਂ ਨੇ। ਇਹ ਤਿੰਨੇ ਫਿਲਮਾਂ ਤਾਂ ਤੁਸੀਂ ਬਿਲਕੁਲ ਵੱਖਰੀਆਂ ਵੱਖਰੀਆਂ ਜਨਰ ਦੀਆਂ ਫਿਲਮਾਂ ਨੇ, ਵੱਖਰੀਆਂ ਵੱਖਰੀਆਂ ਵੰਨਗੀ ਦੀਆਂ ਫਿਲਮਾਂ ਨੇ ਪੰਜਾਬੀ ਦੇ ਵਿੱਚ ਕਹਾਂਗੇ, ਪਰ ਤਿੰਨੇ ਫਿਲਮਾਂ ਨੂੰ ਲੋਕਾਂ ਨੇ ਹੁੰਗਾਰਾ ਦਿੱਤਾ। ਕਾਮੇਡੀ ਨੂੰ ਵੀ ਹੁੰਗਾਰਾ ਦਿੱਤਾ ਜਿਹੜੀ ਕਿ ਇੱਕ ਸਟਾਇਰੀਕਲ ਕਾਮੇਡੀ ਆ, ਤੇ ਇੱਕ ਪੀਰੀਅਡ ਫਿਲਮ ਆ। ਉਸ ਤੋਂ ਬਾਅਦ ਸਾਡੇ ਕੋਲ ਮਤਲਬ ਇੱਕ ਇੰਨਾ ਤਜਰਬਾ ਹੋ ਗਿਆ ਸੀ ਕਿ ਅਸੀਂ ਤਿੰਨ ਫਿਲਮਾਂ ਨੂੰ ਲੋਕਾਂ ਨੇ ਹਾਊਸਫੁੱਲ ਕਰਤਾ। ਉਹ ਤੋਂ ਅੱਗੇ ਜਾਣਾ ਬਣਦਾ ਸੀ, ਪਰ ਉਹ ਤੋਂ ਉਲਟਾ ਰਿਵਰਸ ਗੇਅਰ ਇਸ ਤਰ੍ਹਾਂ ਲੱਗ ਗਿਆ ਕਿ ਬੰਦੇ ਨਵੇਂ ਆਏ, ਜਿਨ੍ਹਾਂ ਚੋਂ ਮਨਮੋਹਨ ਸਿੰਘ ਜੀ ਨੇ, ਹਰਭਜਨ ਮਾਨ ਸਾਹਿਬ ਨੇ, ਹੋਰ ਇਹ ਬੰਦੇ, ਇਹਨਾਂ ਨੂੰ ਇੱਕ ਨਵੀਂ ਮੰਡੀ ਇਹਨਾਂ ਨੂੰ ਮਿਲ ਗਈ ਐਨ ਆਰ ਆਈਜ਼। ਤੇ ਉਸ ਫਿਰ ਜਿਹੜੀ ਮੰਡੀ ਆ ਤਾਂ ਫਿਰ ਤੁਸੀਂ ਮੰਡੀ ਨੂੰ ਵੀ ਕੇਟਰ ਕਰਨਾ ਹੁੰਦਾ ਨਾ ਜਦੋਂ ਤੁਹਾਡਾ ਕੋਈ ਮਤਲਬ, ਤਾਂ ਉਹ ਉਹਨਾਂ ਨੇ ਜ਼ਿਆਦਾਤਰ ਜਿਹੜੇ ਐਨ ਆਰ ਆਈ ਪ੍ਰਵਾਸੀ ਪੰਜਾਬੀਆਂ ਦੇ ਉੱਤੇ ਜਿਹੜੀਆਂ ਫਿਲਮਾਂ ਸੀ ਉਹ ਬਣਾਉਣੀਆਂ ਸ਼ੁਰੂ ਕਰਤੀਆਂ।
ਉਹ ਸਾਰਾ ਜੀ ਆਇਆਂ ਦਾ ਦੌਰ ਜਿਹੜਾ ਚੱਲਦਾ
ਜੀ ਆਇਆਂ ਨੂੰ ਲੈ ਕੇ ਦੋ ਹਜ਼ਾਰ ਦਸ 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 ਦੇ ਵਿੱਚ ਤੱਕ ਉਹ ਸਾਰਾ ਚੱਲਿਆ, ਤੇ ਉਹ ਤੋਂ ਬਾਅਦ ਫਿਰ ਉਹ ਵੀ ਅਲੋਪ ਹੋ ਗਿਆ, ਫਿਰ ਕਾਮੇਡੀ ਆ ਗਈ। ਤੇ ਫਿਰ ਪੰਜਾਬ ਦੇ ਪੰਜਾਬੀ ਦੇ ਵਿੱਚ ਜੇ ਕੋਈ ਬਹੁਤ ਹੀ ਮਿਸਾਲੀ ਮਤਲਬ ਵੱਖਰਾ ਕੁਛ ਹੋਇਆ ਹੋਵੇ, ਉਹ ਤਾਂ ਮੈਨੂੰ ਲੱਗਦਾ ਗਿਣਨਾ ਮੁਸ਼ਕਲ ਆ।
ਪਰ ਇੱਕ ਆ ਜਿਹੜਾ ਮੈਨੂੰ ਉਹ ਦੌਰ ਲੱਗਦਾ ਵੀ ਤਿੰਨ ਫਿਲਮਾਂ ਇਕੱਠੀਆਂ ਚੰਗੀਆਂ ਬਣਨੀਆਂ ਤੇ ਚੱਲਣੀਆਂ, ਉਹ ਇੱਕ ਚੰਗਾ ਸ਼ਗਨ ਸੀ ਜਿਹਨੂੰ ਬਾਅਦ ਦੇ ਵਿੱਚ ਕੋਈ ਬਹੁਤ ਜ਼ਿਆਦਾ ਅੱਗੇ ਲਿਆਂਦਾ ਨਹੀਂ ਜਾ ਸਕਿਆ। ਪਰ ਇਹਦੇ ਨਾਲ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਫਿਲਮ ਆ ਜਿਹੜੀ, ਉਹਦੀ ਬਹੁਤ ਜ਼ਾਲਮ ਇਕਨੋਮਿਕਸ ਹੈ। ਜਾਂ ਤਾਂ ਬੰਦੇ ਕੋਲ ਪੈਸਾ ਤੁਹਾਨੂੰ ਕੋਈ ਦੇ ਦੇਵੇ ਤੇ ਕਹੇ ਵੀ ਫੂਕ ਦੇ, ਕੋਈ ਮਸਲਾ ਨਹੀਂ ਹੈ, ਤੇ ਅੱਗੀ ਬੰਦਾ ਕੋਈ ਤੁਹਾਨੂੰ ਮਿਲ ਗਿਆ ਤੇ ਤੁਹਾਨੂੰ ਕਿਹਾ ਵੀ ਤੂੰ ਫਿਲਮ ਬਣਾ ਯਾਰ ਜਿੰਨੀ ਤੂੰ ਬਣਾਉਣੀ ਚਾਹੁੰਦਾ, ਕੋਈ ਚੱਕਰ ਨਹੀਂ। ਜਾਂ ਸਰਕਾਰ ਹੈਲਪ ਕਰਦੀ ਹੁੰਦੀ ਹੈ, ਜਿਵੇਂ ਸੈਵਨਟੀਜ਼ ਦੇ ਵਿੱਚ ਜਿਹੜੀਆਂ ਪੈਰਲਲ ਸਿਨੇਮਾ ਜਿਹੜਾ ਬਣਿਆ ਉਹ ਸਰਕਾਰ ਤੋਂ ਫੰਡਡ ਸੀ ਜ਼ਿਆਦਾਤਰ, ਇਸ ਕਰਕੇ ਤੁਸੀਂ ਉਹ ਕਰਦੇ ਹੋ। ਇਹ ਤੋਂ ਬਿਨਾਂ ਜਿਹੜਾ ਥੀਏਟਰ ਦੇ ਵਿੱਚ ਫਿਲਮ ਰਿਲੀਜ਼ ਹੋਣੀ ਆ ਉਹਦੀ ਆਪਣੀ ਇਕਨੋਮਿਕਸ ਆ ਤੇ ਉਹਦੇ ਵਿੱਚ ਬਹੁਤ ਚੈਲੰਜ ਆ, ਉਹਦੇ ਵਿੱਚ ਬਹੁਤ ਸਾਰਾ ਕੰਪਰੋਮਾਈਜ਼ ਕਰਨਾ ਪੈਂਦਾ। ਤੇ ਜਦੋਂ ਤੱਕ ਤੁਸੀਂ ਐਨ ਉਸ ਸਟੇਜ ਤੇ ਨਹੀਂ ਪਹੁੰਚ ਜਾਂਦੇ ਜਦੋਂ ਤੁਸੀਂ ਕਹੋ ਵੀ ਮੈਂ ਕੁਛ ਵੀ ਕਰ ਸਕਦਾ, ਮੇਰਾ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਉਦੋਂ ਤੱਕ ਤੁਹਾਨੂੰ ਉਹ ਬਹੁਤ ਸਾਰੇ ਕੰਪਰੋਮਾਈਜ਼ ਕਰਨੇ ਪੈਂਦੇ। ਤੇ ਜੇ ਕੰਪਰੋਮਾਈਜ਼ ਨੇ ਫਿਰ ਤੁਸੀਂ ਕਿਉਂ ਇਹ ਸੋਚ ਰਹੇ ਹੋ ਵੀ ਬੰਦਾ ਫਿਲਮ ਉਹੋ ਜਿਹੀ ਬਣਾ ਦੂ ਜਿਹੋ ਜਿਹੀ ਤੁਸੀਂ ਸੋਚ ਰਹੇ ਹੋ ਵੀ ਉਹ ਬਣ ਜੂਗੀ? ਸੋ ਇਹ ਚੈਲੰਜ ਨੇ ਜਿਹੜੇ ਚੱਲ ਰਹੇ ਨੇ ਤੇ ਮੈਨੂੰ ਲੱਗਦਾ ਕਿ ਵਿਸ਼ਾਲਾ ਉਹ ਦਿਨ ਜਲਦੀ ਆਵੇ ਜਦੋਂ ਪੰਜਾਬੀ ਦੀਆਂ ਪੰਜ ਫਿਲਮਾਂ ਘੱਟੋ ਘੱਟ ਇਹੋ ਜਿਹੀਆਂ ਬਣਨ। ਤੇ ਇੱਕ ਨਾ ਜਿਹੜੀ ਅਲੱਗ ਹੋਣਾ ਉਹ ਕਿਸੇ ਗੁਣ ਦੀ ਨਿਸ਼ਾਨੀ ਨਹੀਂ। ਅਸੀਂ ਕਹਿ ਦਿੰਦੇ ਹਾਂ ਵੀ ਆਹ ਫਲਾਣੀ ਫਿਲਮ ਬਹੁਤ ਵੱਖਰੀ ਹੈ, ਵੱਖਰੀ ਹੋਣਾ ਕਿਹੜਾ ਗੁਣ ਹੁੰਦਾ? ਉਹ ਫਿਲਮ ਕਹਿ ਕੀ ਰਹੀ ਹੈ? ਤੇ ਇਹਦੇ ਨਾਲ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਵੀ ਪੰਜਾਬੀ ਫਿਲਮ ਨੂੰ ਜਿੱਥੇ ਚੰਗੇ ਪ੍ਰੋਡਿਊਸਰ ਦੀ ਲੋੜ ਹੈ, ਚੰਗੇ ਰਾਈਟਰਸ ਦੀ ਲੋੜ ਹੈ, ਉੱਥੇ ਚੰਗੇ ਪੜਚੋਲੀਆਂ ਦੀ ਵੀ ਲੋੜ ਹੈ, ਜਿਹਨੂੰ ਕ੍ਰਿਟਿਕ ਕ੍ਰਿਟਿਕਸ ਕਿਹਾ ਜਾਂਦਾ ਇੰਗਲਿਸ਼ ਦੇ ਵਿੱਚ। ਪੰਜਾਬੀ ਦੇ ਵਿੱਚ ਚੰਗੇ ਪੰਜ ਪੜਚੋਲੀਏ ਨਹੀਂ ਹੈਗੇ, ਜਾਂ ਤੁਸੀਂ ਮੈਨੂੰ ਗਿਣਾ ਦਿਓ ਵੀ ਆਹ ਚੰਗੇ ਪੰਜ। ਉਹ ਸਿਰਫ ਇਨਫੋਰਮੇਸ਼ਨ ਦੇ ਸਕਦੇ ਨੇ, ਫਲਾਣਾ ਡਾਇਰੈਕਟਰ ਆ, ਫਲਾਣਾ ਰਾਈਟਰ ਆ, ਦੋ ਚਾਰ ਗੱਲਾਂ ਉਹ ਕਰ ਸਕਦੇ ਨੇ, ਪਰ ਉਸ ਤੋਂ ਅੱਗੇ ਨਹੀਂ ਉਹ।
ਪੰਜ ਜ਼ਿਆਦਾ ਕਹਤੇ, ਪੰਜ ਜ਼ਿਆਦਾ ਕਹਤੇ ਤੁਸੀਂ।
ਹੈ ਜੀ, ਮੈਂ ਤਾਂ ਕਹਿੰਦਾ ਹਾਂ ਵੀ ਮਤਲਬ ਜੇ ਹੋਣ ਤਾਂ ਵਧੀਆ ਗੱਲ ਹੈ ਜੀ, ਉਹ ਲੈ ਕੇ ਆਉਣੇ ਚਾਹੀਦੇ ਨੇ ਮੂਹਰੇ। ਤੇ ਇੱਕ ਇਹ ਆ ਕਿ ਧੰਨੋ ਪਿਤਾ ਜੀ ਵਾਲਾ ਜਿਹੜਾ ਟ੍ਰੈਂਡ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਚੱਲਿਆ ਹੋਇਆ ਵੀ ਕਮਾਲ ਕਰਤੀ ਜੀ, ਆਹ ਕਰਤਾ ਵਾਹ ਕਰਤਾ, ਇਹ ਬਹੁਤ ਖਤਰਨਾਕ ਹੈ। ਮਤਲਬ ਬੰਦੇ ਸੋਚ ਹੀ ਨਹੀਂ ਰਹੇ ਹੈਗੇ ਵੀ ਯਾਰ ਇਹ ਫਿਲਮ ਇਹ ਥੋੜ੍ਹੀ ਜਿਹੀ ਅਲੱਗ ਹੈ, ਪਰ ਇਹ 'ਚ ਚੰਗਾ ਕੀ ਹੈ। ਜਿੱਦਣ ਪੰਜਾਬੀ ਸਮਾਜ ਨੇ ਉਹ ਚਿੰਨ੍ਹ ਕਰਨਾ ਸ਼ੁਰੂ ਕਰਤਾ ਨਾ ਵੀ ਆਹ ਭਾਈ ਚੰਗਾ ਹੁੰਦਾ ਹੈ, ਆਹ ਬੁਰਾ ਹੁੰਦਾ ਹੈ, ਤੇ ਲਿਖਣਾ ਸ਼ੁਰੂ ਕਰਤਾ, ਉਦਣ ਚੰਗੀਆਂ ਫਿਲਮਾਂ ਵੀ ਬਣਨੀਆਂ।
ਪੰਜਾਬ ਦੇ ਇੱਕ ਮੇਰੀ ਦੋਸਤ ਯੂਕੇ ਤੋਂ, ਉਹਨਾਂ ਦੇ ਅੱਗੇ ਦੋਸਤ ਨੇ, ਸਾਈਕੈਟ੍ਰਿਸਟ ਨੇ, ਉਹ ਮਾਨਸਿਕ ਰੋਗਾਂ ਦੇ ਮਾਹਰ ਨੇ। ਇੱਕ ਫਿਲਮ ਆਈ ਪੰਜਾਬੀ ਦੀ, ਉਹਦੀ ਬਹੁਤ ਚਰਚਾ ਹੋਈ, ਮਾਨਸਿਕ ਰੋਗੀਆਂ ਬਾਰੇ ਸੀ ਉਹ ਫਿਲਮ। ਉਹ ਕਹਿੰਦਾ ਵੀ ਇਸ ਤੋਂ ਜ਼ਾਲਮ ਫਿਲਮ ਨਹੀਂ ਬਣ ਸਕਦੀ ਹੈਗੀ ਮਾਨਸਿਕ ਰੋਗੀਆਂ ਨਾਲ, ਇਸ ਤੋਂ ਵੱਧ ਧੱਕਾ ਨਹੀਂ ਹੋ ਸਕਦਾ, ਸਾਈਕੈਟ੍ਰਿਸਟ ਕਹਿ ਰਿਹਾ। ਮੈਂ ਉਹਨੂੰ ਅਪੀਲ ਕੀਤੀ ਕੁੜੀ ਨੂੰ, ਮੈਂ ਉਹਨੂੰ ਕਿਹਾ, ਮੈਂ ਯਾਰ ਉਹਨੂੰ ਕਹਿ ਇੱਕ ਲੇਖ ਲਿਖੇ, ਇਹ ਸਾਨੂੰ ਬਹੁਤ ਲੋੜ ਹੈ ਸਾਨੂੰ ਪੰਜਾਬੀਆਂ ਨੂੰ ਵੀ ਅਸੀਂ ਸਾਈਕੈਟ੍ਰਿਸਟ ਦੇ ਪੁਆਇੰਟ ਆਫ View ਤੋਂ ਮਾਨਸਿਕ ਰੋਗੀ ਤੇ ਬਣੀ ਫਿਲਮ ਨੂੰ ਸਮਝ ਸਕੀਏ, ਤਾਂ ਕਿ ਅਗਲੀ ਵਾਰ ਅਸੀਂ ਉਹਨੂੰ ਸਵਾਲ ਕਰ ਸਕੀਏ ਕਿ ਯਾਰ ਇੱਥੇ ਤੂੰ ਮਾਨਸਿਕ ਰੋਗੀ ਬੰਦੇ ਨਾਲ ਧੱਕਾ ਕਰ ਰਿਹਾ।
ਬਿਲਕੁਲ।
ਜਿਵੇਂ ਮੈਂ ਇਹ ਕਹਿਣਾ ਕਿ ਮੈਂ ਰੇਪ ਦੇ ਉੱਤੇ ਫਿਲਮ ਨਹੀਂ ਬਣਾ ਸਕਦਾ ਕਿਉਂਕਿ ਮੈਂ ਉਸ ਦੁੱਖ 'ਚ ਨਹੀਂ ਜਾ ਸਕਦਾ, ਮੈਂ ਧੱਕਾ ਨਹੀਂ ਵਿਕਟਮ ਦੇ ਨਾਲ ਕਰ ਸਕਦਾ ਹੈਗਾ, ਇਹ ਮੇਰੀ ਮੈਂ ਸਮਝ ਗਿਆ, ਇਹ ਗੱਲ ਮੈਨੂੰ ਪਤਾ ਲੱਗ ਗਈ। ਹੁਣ ਅਸਲ ਦੇ ਵਿੱਚ ਸੌਰੀ ਇੱਕੋ ਹੀ ਲਾਈਨ ਕਹਿਣਾ ਵੀ ਜਦੋਂ ਤੁਸੀਂ ਚੀਜ਼ ਨੂੰ ਥੋੜ੍ਹੀ ਤੁਹਾਨੂੰ ਸਮਝ ਲੱਗਦੀ ਹੈ, ਤੁਹਾਨੂੰ ਲੱਗਦਾ ਕਿ ਮੈਂ ਕਿਵੇਂ ਬਣਾਉਂਗਾ ਫਿਲਮ, ਇੰਨੀ ਫਿਕਰ ਨਾਲ ਬਣਾਉਣੀ ਚਾਹੀਦੀ ਹੈ, ਇੰਨੇ ਫਿਕਰ ਨਾਲ ਬਣਾਉਣੀ ਚਾਹੀਦੀ ਹੈ। ਉਹ ਜਵਾਕ ਨੇ ਦੇਖਣੀ ਆ, ਉਹ ਬਜ਼ੁਰਗ ਨੇ ਦੇਖਣੀ ਆ, ਉਹ ਸਾਡੀਆਂ ਔਰਤਾਂ ਨੇ ਦੇਖਣੀ ਆ, ਸਾਡੇ ਸਾਰੇ ਸਮਕਾਲੀਆਂ ਨੇ ਦੇਖਣੀ ਆ, ਤੇ ਉਹ ਅਸਰ ਪਾਉਂਦੀ ਆ। ਅੱਜ ਵੀ ਮੈਂ ਜੇ ਦੁਖੀ ਫੀਲ ਕਰਾਂ ਤਾਂ ਮੈਂ ਸੱਚੀ ਗਾਣੇ ਸੁਣਦਾ ਜੋਸ਼ ਵਾਲੇ, ਮੈਂ ਜੋਸ਼ ਵਾਲੀ ਫਿਲਮ ਦੇਖਣ ਲੱਗ ਜਾਂਦਾ, ਇਹਦਾ ਮਤਲਬ ਮੇਰੇ ਤੇ ਅਸਰ ਪਾਉਂਦੀ ਹੈ। ਤੇ ਜੇ ਮਤਲਬ ਉਹ ਸਮਾਜ ਜਿਹੜਾ ਮਾਨਸਿਕ ਰੋਗੀਆਂ ਦੇ ਉੱਤੇ ਜ਼ੁਲਮ ਕਰਨ ਵਾਲੀ ਫਿਲਮ ਬਣਾ ਰਿਹਾ ਹੈ, ਹੁਣ ਮੈਂ ਕਿਉਂਕਿ ਜੇ ਮੈਂ ਨਾਂ ਲੈਂਦਾ ਨਾ ਤਾਂ ਲੋਕ ਕਹਿੰਦੇ ਨੇ ਕਿ ਅੱਛਾ ਇਹਨੂੰ ਤਾਂ ਫਿਲਮ ਮਿਲਦੀ ਨਹੀਂ ਹੈਗੀ ਇਸ ਕਰਕੇ ਬੋਲ ਰਿਹਾ, ਪਰ ਇਹ ਮੈਂ ਇਸ ਕਰਕੇ ਉਹ ਮੇਰੀ ਫਿਲਮ ਤੇ ਵੀ ਜਿਹੜੇ ਵੀ ਤੁਹਾਨੂੰ ਲੱਗਦੀ ਆ ਗੱਲ ਕਿ ਯਾਰ ਇਹ ਤਾਂ ਇਹ ਠੀਕ ਨਹੀਂ ਹੈਗੀ, ਉਹ ਤੁਸੀਂ ਲਿਖੋ। ਇੱਕ ਇੱਕ ਫਿਲਮ ਆ ਬਲੈਕ ਫਰਾਈਡੇ, ਕਮਾਲ ਦਾ ਸਕਰੀਨ ਪਲੇ ਆ, ਕਮਾਲ ਦੇ ਡਾਇਲੌਗ ਨੇ, ਕਮਾਲ ਦੀ ਐਕਟਿੰਗ ਆ, ਪਰ ਉਹ ਜਸਟੀਫਾਈ ਕਰਦੀ ਆ ਵੀ ਮੁਸਲਿਮ ਔਰਤਾਂ ਦੇ ਉੱਤੇ ਮੁਸਲਮਾਨ ਬੰਦੇ ਉੱਤੇ ਜ਼ੁਲਮ ਕੀ ਕਰਨਾ ਚਾਹੀਦਾ। ਪੁਲਿਸ ਵਾਲਿਆਂ ਦੀ ਮਜਬੂਰੀ ਹੁੰਦੀ ਆ ਮੁਸਲਮਾਨਾਂ ਨੂੰ ਤੇ ਉਹਨਾਂ ਦੀਆਂ ਔਰਤਾਂ ਦੇ ਉੱਤੇ ਜ਼ੁਲਮ ਕਰਨਾ, ਉਹਨੂੰ ਜਸਟੀਫਾਈ ਕਰਦੀ ਆ। ਤੂੰ ਆਸਕਰ ਜਿੱਤ ਲਿਆ ਮਾਮਾ, ਮੈਂ ਕੀ ਲੈਣਾ ਮੇਰੇ ਤੋਂ? ਤੂੰ ਇਸ ਮੁਲਕ ਦੇ ਸਤਾਈ ਕਰੋੜ ਚੌਵੀ ਕਰੋੜ ਆਬਾਦੀ ਨੂੰ ਦੇ ਉੱਤੇ ਜ਼ੁਲਮ ਨੂੰ ਸਹੀ ਠਹਿਰਾ ਰਿਹਾ ਹੈ, ਦਫਾ ਹੋ। ਤੇ ਬਤੌਰ ਇਨਸਾਨ ਵੀ ਮੈਂ ਇਹ ਗੱਲ ਕਹੂੰਗਾ, ਬਤੌਰ ਫਿਲਮ ਮੇਕਰ ਨਹੀਂ ਨਾ ਮੈਂ ਕਹੂੰਗਾ, ਬਤੌਰ ਇਨਸਾਨ। ਹਾਰਟ ਲੌਕਰ ਫਿਲਮ ਹੈ, ਆਸਕਰ ਮਿਲਿਆ, ਬਹੁਤ ਵਧੀਆ ਫਿਲਮ, ਮਤਲਬ ਵਧੀਆ ਸਕਰੀਨ ਪਲੇ, ਕਮਾਲ ਡਾਇਲੌਗ, ਕਮਾਲ ਸਾਰਾ ਕੁਝ। ਇਰਾਕੀਆਂ ਉੱਤੇ ਜਾ ਕੇ ਤੁਸੀਂ ਬੰਬ ਮਾਰਦੇ ਹੋ, ਤੇ ਕਸੂਰਵਾਰ ਵੀ ਉਹਨਾਂ ਨੂੰ ਠਹਿਰਾਉਂਦੇ ਹੋ, ਉਹ ਹੱਟ ਲਾਉਂਦਾ। ਸੋ ਫਿਲਮ ਜਦੋਂ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਜ਼ਰੂਰ ਦੇਖੋ ਵੀ ਉਹ ਕਿੱਥੇ ਭੁਗਤ ਰਹੀ ਹੈ,
ਕਿਹਦੇ ਹੱਕ 'ਚ ਜਾ ਰਿਹਾ। ਸਾਹਿਤ ਦਾ ਵੀ ਇਹੀ ਹੈ, ਕਲਾ ਦਾ ਵੀ ਇਹੀ।
ਇੰਨੀ ਇਨ ਐ ਨਾ ਛੱਡੋ ਫਿਲਮ ਨੂੰ। ਗੁਰਸ਼ਨ ਭਾਜੀ ਗੱਲ ਕਹਿੰਦੇ ਹੁੰਦੇ ਸੀ ਵੀ ਜਿਹੜੇ ਹਾਦਸੇ ਹੁੰਦੇ ਨੇ ਨਾ, ਉਹਨਾਂ ਨੂੰ ਐ ਹਵਾ ਵਾਂਗੂ ਕੋਲੋਂ ਨਹੀਂ ਲੰਘ ਜਾਣ ਦੇਈਦਾ ਹੁੰਦਾ। ਉਵੇਂ ਕਲਾ ਨੂੰ ਵੀ ਐ ਨਾ ਲੰਘ ਜਾਣ ਦਿਓ ਵੀ ਆ ਲੰਘ ਗਿਆ ਬੱਲਾ, ਰੋਕੋ ਉਹਨੂੰ, ਉਹਨੂੰ ਕਹੋ ਯਾਰ ਇਹ ਮੇਰੇ ਜਵਾਕ ਨੇ ਪੜ੍ਹਨਾ, ਇਹ ਮੈਂ ਫਿਲਮ ਦੇਖਣੀ ਆ ਮੇਰੇ ਜਵਾਕ ਨੇ ਮੇਰੇ, ਤਾਂ ਉਹਨੂੰ ਤੁਸੀਂ ਉਹ 'ਤੇ ਕਮੈਂਟ ਕਰੋ। ਤੇ ਜਿਹੜਾ ਵੀ ਹਿਊਮੇਨ ਇੱਕ ਇੱਕ ਇਨਸਾਨ ਨੂੰ ਕਰਨਾ ਚਾਹੀਦਾ ਹੈ, ਜਿਹੜਾ ਬੰਦਾ ਆਪਣੀ ਪਰਵਾਹ ਕਰਦਾ ਹੈ, ਆਪਣੀ ਇੱਜ਼ਤ ਕਰਦਾ, ਆਪਣੇ ਗੁਆਂਢੀ ਲਈ ਵੀ ਉਹੋ ਜਿਹਾ ਸਮਾਜ ਚਾਹੁੰਦਾ, ਉਹੋ ਜਿਹੀ ਇੱਜ਼ਤ ਚਾਹੁੰਦਾ, ਸਾਰਾ ਕੁਝ ਚਾਹੁੰਦਾ, ਤਾਂ ਤੁਹਾਨੂੰ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ। ਬਸ ਮੇਰੇ।